ਲੁਧਿਆਣਾ 'ਚ ਦਿਲ ਦਹਿਲਾਉਣ ਵਾਲੀ ਘਟਨਾ ਆਈ ਸਾਹਮਣੇ। Gym ਜਾ ਰਹੀ ਕੁੜੀ ਨਾਲ ਵਾਪਰਿਆ ਭਾਣਾ। ਤੇਜ਼ ਰਫ਼ਤਾਰ ਨੇ ਮਾਰੀ ਟੱਕਰ, ਕੁੜੀ ਦੀ ਹੋਈ ਮੌਤ। ਬਜ਼ੁਰਗ ਮਾਂ ਦਾ ਸੀ ਇੱਕੋ ਇੱਕ ਇਕਲੌਤਾ ਸਹਾਰਾ। ਲਗਾਤਾਰ ਸੜਕ ਹਾਦਸੇ ਦੀਆਂ ਘਟਨਾਵਾਂ ਸੁਣਨ ਨੂੰ ਮਿਲਦੀਆਂ ਨੇ। ਗੱਲ ਕਰੀਏ ਤਾਂ ਰੋਡ ਐਕਸੀਡੈਂਟ ਦੀ, ਤਾਂ ਰੋਡ ਐਕਸੀਡੈਂਟ ਦਾ ਅੰਕੜਾ ਵੱਧਦਾ ਹੀ ਜਾ ਰਿਹਾ ਹੈ। ਕਈ ਵਾਰ ਸੜਕ ਤੇ ਜਾਂਦਿਆਂ ਅਜਿਹੇ ਐਕਸੀਡੈਂਟ ਦੇਖਣ ਨੂੰ ਮਿਲਦੇ ਹਨ, ਜਿਨ੍ਹਾਂ ਨੂੰ ਦੇਖ ਕੇ ਆਪਣੇ ਹੀ ਹੋਸ਼ ਉੱਡ ਜਾਂਦੇ ਨੇ। ਸੜਕ ਹਾਦਸੇ ਕਈ ਪਰਿਵਾਰਾਂ ਦੇ ਘਰ 'ਚ ਸੱਥਰ ਵਿਛਾ ਚੁੱਕੇ ਨੇ ਤੇ ਕਈਆਂ ਦੇ ਪੁੱਤ ਤੇ ਕਈਆਂ ਦੇ ਮਾਪੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਇਸੇ ਤਰ੍ਹਾਂ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਦੀ ਸੀਸੀਟੀਵੀ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਵੇਂ Gym ਜਾ ਰਹੀ ਕੁੜੀ ਨੂੰ ਇੱਕ ਕਾਰ ਚਾਲਕ ਨੇ ਜ਼ੋਰਦਾਰ ਟੱਕਰ ਮਾਰੀ, ਉਹ ਡਿਵਾਈਡਰ ਦੇ ਨਾਲ ਜਾ ਵੱਜੀ, ਜਿਸ ਤੋਂ ਬਾਅਦ ਕੁੜੀ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਸਵੀਟੀ ਅਰੋੜਾ ਉਮਰ 33 ਸਾਲ ਵਜੋਂ ਹੋਈ। ਦੱਸਿਆ ਜਾ ਰਿਹਾ ਹੈ ਕਿ ਇਹ ਬਜ਼ੁਰਗ ਮਾਂ ਦੀ ਇਕਲੌਤੀ ਬੇਟੀ ਸੀ। ਇਸ ਘਟਨਾ ਬਾਰੇ ਜਦੋਂ ਉਸ ਦੀ ਬਜ਼ੁਰਗ ਮਾਂ ਨੂੰ ਪਤਾ ਲੱਗਾ ਤਾਂ ਰੋ ਰੋ ਕੇ ਬੁਰਾ ਹਾਲ ਹੋ ਗਿਆ। ਰੋਂਦੀ ਮਾਂ ਨੇ ਕਾਰ ਚਾਲਕ ਨੂੰ ਕੀ ਕੁਝ ਕਿਹਾ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰੀ ਬੇਟੀ Gym ਜਾ ਰਹੀ ਸੀ, ਸਵੇਰੇ 5:30 ਦਾ ਟਾਈਮ ਸੀ। ਪਿੱਛੇ ਗੱਡੀ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੀ, ਜਿਹਨੇ ਉਹਨੂੰ ਚੁੱਕ ਕੇ ਮਾਰਿਆ ਦੇ ਕੇ। ਦੁਬਾਰਾ ਉਹ ਡਿੱਗ ਗਈ, ਦੁਬਾਰਾ ਉਹਦੇ ਥਾਈਜ਼ ਦੇ ਉੱਤੋਂ ਉਹਨੇ ਟਾਇਰ ਲੰਘਾ ਦਿੱਤਾ। ਅੱਗੇ ਜਾ ਕੇ ਉਹਨੇ ਗੱਡੀ ਰੋਕ ਕੇ ਉੱਤਰ ਕੇ ਦੇਖਿਆ, ਨੱਕ ਤੇ ਹੱਥ ਲਗਾ ਕੇ ਕਿ ਸਾਹ ਲੈ ਰਹੀ ਹੈ ਜਾਂ ਖਤਮ ਹੋ ਗਈ ਹੈ। ਉਸ ਤੋਂ ਬਾਅਦ ਉਹਨੇ ਪੁਲਿਸ ਮੁਲਾਜ਼ਮ ਸੱਦਿਆ, ਸੱਦ ਕੇ ਕਹਿੰਦਾ ਮੇਰੇ ਤੋਂ ਐਕਸੀਡੈਂਟ ਹੋ ਗਿਆ। ਆਪਣਾ ਨਾਮ ਪਤਾ ਜੋ ਵੀ ਉਹਨੇ ਆਪਣਾ ਬਾਇਓਡਾਟਾ ਦਿੱਤਾ, ਦੇ ਦਿੱਤਾ ਉਹਨੇ। ਉਸ ਤੋਂ ਬਾਅਦ ਬੱਚਿਆਂ ਨੂੰ ਕਹਿੰਦਾ, ਕਿਉਂਕਿ Gym ਦੇ ਬੱਚੇ ਸੀ, ਸਹਿਮ ਗਏ ਐਕਸੀਡੈਂਟ ਵੇਖ ਕੇ, ਉਹਨਾਂ ਨੂੰ ਕਹਿੰਦਾ ਤੁਸੀਂ ਇਹ ਬੈਕ ਸਾਈਡ ਤੇ ਮੈਟਰੋ ਹੈਗਾ, ਇੱਥੇ ਲੈ ਜਾਓ ਹਸਪੀਟਲ। ਉੱਥੇ ਉਹ ਲੈ ਗਏ। ਬੱਚਿਆਂ ਤੋਂ ਇੰਨੀ ਗਲਤੀ ਹੋਈ ਕਿ ਉਹਨਾਂ ਨੇ ਗੱਡੀ ਦੀ ਚਾਬੀ ਨਹੀਂ ਕੱਢੀ। ਚਾਬੀ ਕੱਢਦਾ ਤਾਂ ਉਹ ਲਿਜਾ ਜਾ ਵੀ ਨਹੀਂ ਸਕਦਾ ਸੀ। ਚਲੋ ਲੈ ਗਏ, ਪਰ ਉਹ ਬੰਦਾ ਮੁੜ ਕੇ ਪਲਟ ਕੇ ਨਹੀਂ ਆਇਆ। ਮੇਰੀ ਲੜਕੀ ਮਤਲਬ ਸ਼ਾਮ ਤੱਕ ਖਤਮ ਹੋ ਗਈ। ਮੈਟਰੋ ਤੋਂ ਬਾਅਦ ਅਸੀਂ ਫੋਰਟਿਸ 'ਚ ਗਏ ਹਾਂ, ਫੋਰਟਿਸ ਤੋਂ ਬਾਅਦ ਚੰਡੀਗੜ੍ਹ ਮੈਕਸ 'ਚ ਗਏ ਹਾਂ। ਉਹਨਾਂ ਨੇ ਰੈਫਰ ਕੀਤਾ ਸਾਨੂੰ ਵੇਦਾਂਤਾ 'ਚ delhi, ਪਰ ਅਸੀਂ ਪਹੁੰਚ ਨਹੀਂ ਸਕੇ। ਕੁਰੂਕਸ਼ੇਤਰ ਜਾ ਕੇ ਮੇਰੀ ਬੇਟੀ ਨੇ ਪ੍ਰਾਣ ਦੇ ਦਿੱਤੇ। ਚਾਹੁੰਦੀ ਹਾਂ ਕਿ ਮੈਨੂੰ ਨਿਆਂ ਮਿਲਣਾ ਚਾਹੀਦਾ। ਉਹਨੂੰ ਉਹਦਾ ਤਾਂ ਕੀ ਬਣੇਗਾ ਮੈਨੂੰ ਨਹੀਂ ਪਤਾ, ਪਰ ਮੈਂ ਉਹ ਇੱਕ ਵਾਰੀ ਆਪਣੀ ਅੱਖਾਂ ਤੋਂ ਇਨਸਾਨ ਦੇਖਣਾ ਚਾਹੁੰਦੀ ਜਿਹਨੇ ਮੇਰਾ ਘਰ ਉਜਾੜਤਾ, ਜਿਹਨੇ ਮੈਨੂੰ ਇਕੱਲੀ ਛੱਡਤਾ, ਕਿਉਂਕਿ ਮੇਰੇ ਦੋ ਬੇਟੇ ਅੱਗੇ ਮਰ ਚੁੱਕੇ। ਇੱਕੋ ਇੱਕ ਸਹਾਰਾ ਸੀ ਮੇਰੀ ਜ਼ਿੰਦਗੀ ਦਾ, ਮੇਰੇ ਜੀਣ ਦਾ, ਮੇਰੀ ਰੋਟੀ ਦਾ, ਇੱਕੋ ਇੱਕ ਸਹਾਰਾ ਸੀ, ਉਹ ਚਲੀ ਗਈ ਹੈ ਦੁਨੀਆ ਤੋਂ। ਮੈਂ ਇੱਕ ਵਾਰ ਪੁੱਛਣਾ ਜ਼ਰੂਰ ਚਾਹੁੰਦੀ ਹਾਂ ਕਿ ਤੇਰੀ ਅੱਖਾਂ ਨੇ ਕੰਮ ਨਹੀਂ ਕੀਤਾ? ਐਡਾ ਵੱਡਾ ਜੀ ਜਵਾਨ ਬੱਚਾ, ਤੈਨੂੰ ਦਿਸਿਆ ਨਹੀਂ ਸੜਕ ਦੇ ਉੱਤੇ? ਕਿ ਤੂੰ ਕਿਸ ਰੰਜਿਸ਼ ਨਾਲ ਮੇਰੀ ਕੁੜੀ ਨੂੰ ਮਾਰਿਆ? ਮੈਂ ਨਿਆਂ ਚਾਹੁੰਦੀ ਹਾਂ ਔਰ ਮੈਂ ਨਿਆਂ ਲਵਾਂਗੀ। ਇੱਕ ਵਾਰ ਮੈਂ ਮਿਲਾਂਗੀ ਜ਼ਰੂਰ ਉਸ ਬੰਦੇ ਨੂੰ, ਉਹਨੂੰ ਪੁੱਛਾਂਗੀ ਆਪਣੇ ਮੂੰਹ ਨਾਲ ਕਿ ਤੂੰ ਮੇਰੇ ਬੱਚੇ ਨਾਲ ਇੱਦਾਂ ਕਿਉਂ ਕੀਤਾ, ਕਿਉਂਕਿ ਮੇਰੀ ਜ਼ਿੰਦਗੀ ਦਾ ਆਖਰੀ ਸਹਾਰਾ ਖਤਮ ਹੋ ਗਿਆ।
ਸੜਕ ਤੇ ਪੈਦਲ ਚੱਲਣ ਲੱਗਿਆ ਸਾਨੂੰ ਹਮੇਸ਼ਾ ਖੱਬੇ ਪਾਸੇ ਸੜਕ ਤੋਂ ਹੇਠਾਂ ਚੱਲਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ, ਕਈ ਵਾਰ ਸੜਕ ਪਾਰ ਕਰਦਿਆਂ ਵੀ ਲੋਕ ਅਜਿਹੇ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਇਸ ਲਈ ਸਾਨੂੰ ਹਮੇਸ਼ਾ ਦੋਨਾਂ ਪਾਸੇ ਦੇਖ ਕੇ ਹੀ ਸੜਕ ਪਾਰ ਕਰਨੀ ਚਾਹੀਦੀ ਹੈ, ਤਾਂ ਜੋ ਅਜਿਹੇ ਸੜਕ ਹਾਦਸੇ ਦਾ ਸ਼ਿਕਾਰ ਹੋਣ ਤੋਂ ਬਚ ਸਕੀਏ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।